ਕੰਘਾ ਆਪਣਾ ਟੁੱਟ ਗਿਆ ਸੀਗਾ ਤੇ ਇਹਦੇ ਦੋਨੇ ਪਾਸੇ ਟੇਪਰ ਪੱਤੀ ਲਗਾਵਾਂਗੇ। ਪਹਿਲਾਂ ਜਿਹੜਾ ਹੈਗਾ ਉਦਾਂ ਹੀ ਕਿੱਲ ਜਿਹਾ ਲੱਗਿਆ। ਪੈਪ ਨੂੰ ਪਹਿਲਾਂ ਕੁੱਟ ਕੇ ਟੇਪਰ ਕੀਤਾ ਤੇ ਫੇਰ ਲਾਉਣ ਲੱਗੇ। ਫੇਰ ਦੁਬਾਰਾ ਹੱਲ ਗਿਆ। ਬਹੁਤ ਔਖਾ ਲੱਗਦਾ, ਪੈਪ ਪਤਲਾ, ਕੰਘਾ ਮੋਟਾ।
ਜੋੜੀ ਵੀ ਸੋਹਣੀ ਲੱਗਦੀ ਆ।
ਇੱਧਰ ਅੰਕਲ ਦੀ ਇੱਕ ਲੱਤ ਇੰਨੀ ਜ਼ਿਆਦਾ ਮੋਟੀ ਹੋਈ ਹੋਈ ਆ, ਜਿੰਨਾ ਅੰਕਲ 'ਚ ਸਰੀਰ ਆ ਓਨੇ ਇੱਕ ਲੱਤ ਦੇ ਵਿੱਚ ਵਜਨ ਆ। ਇਹ ਅੰਕਲ ਤੋਂ ਪੁੱਛਿਆ ਸੀ, ਇਹ ਨਾ ਜ਼ਿਆਦਾ ਵਜਨ, ਵਜਨ ਨਹੀਂ ਸੌਰੀ, ਜਿੱਦਾਂ ਮੱਛਰ ਲੜਨ ਦੇ ਨਾਲ ਕਹਿੰਦੇ ਹੋਇਆ ਤੇ 2.25 ਲੱਖ ਰੁਪਈਆ ਇਹਨਾਂ ਦਾ ਲੱਗ ਗਿਆ। ਤੇ ਲੱਤ ਇੰਨੀ ਜ਼ਿਆਦਾ ਵਜਨ ਆ ਜਿੰਨਾ ਸਰੀਰ 'ਚ ਵਜਨ ਹੁੰਦਾ। ਹੁਣ ਲਗਾ ਰਹੇ ਹਾਂ ਇਹਦੇ ਉੱਤੇ ਪੱਤੀ, ਟੇਪਰ ਪੱਤੀ ਦਿਖਾਉਣੇ ਆ ਤੁਹਾਨੂੰ। ਇਸ ਤਰ੍ਹਾਂ ਇਹ ਟੇਪਰ ਪੱਤੀ ਲਗਾ ਕੇ ਬਾਅਦ 'ਚ ਵੱਢਾਂਗੇ। ਲਓ ਜੀ, ਬਣ ਗਈ ਹੈ ਜਿਹੜੀ ਗੱਲ, ਇੱਦਾਂ ਪੱਤੀ ਲਗਾ ਦਿੱਤੀ ਹੈ। ਤੇ ਕਹੀ ਵੀ ਆਪਾਂ ਜਿਹੜੀ ਤਿੱਖੀ ਕਰਵਾ ਲਈ ਆ। ਤੇ ਇਹਦਾ ਜਿਹੜਾ ਬਾਹਾਂ ਉਖੜਿਆ ਸੀ ਨਾ, ਉਹ ਬਾਹੇ ਇਹਦੇ ਵਿੱਚ ਲੱਕੜ ਦਾ ਜਿਹੜਾ ਲਗਵਾਇਆ, ਇੱਦਾਂ ਵਿੱਚ ਫਾਨਾ ਜਿਹੜਾ ਕਹਿੰਦੇ ਆ ਲੱਕੜ ਦਾ, ਉਹ ਲਗਾ ਦਿੱਤਾ। ਆਹ ਜਗ੍ਹਾ ਤੇ ਹਥੌੜੀ ਦੇ ਨਾਲ ਪਹਿਲਾਂ ਨਾ ਕੁੱਟ ਕੇ ਕਹੀ ਦਾ ਦਸਤਾ ਜਿਹੜਾ ਕੁੱਟ ਕੇ ਸਿੱਧਾ ਕੀਤਾ। ਫਿਰ ਇਹਦੇ ਉੱਤੇ ਜਿਹੜੀ ਕਹੀ ਆ ਨਾ, ਇਹ ਆਹ ਚੀਜ਼ ਦੇ ਉੱਤੇ ਤਿੱਖੀ ਕੀਤੀ। ਇਹ ਗ੍ਰਾਈਂਡਰ ਹੁੰਦਾ, ਇਹਦੇ ਉੱਤੇ ਜਿਹੜਾ ਪੱਥਰ ਘੁੰਮਦਾ ਪਿਆ ਤੇ ਪੱਥਰ ਦਾ ਬਣਾਇਆ ਹੁੰਦਾ ਰਗੜਾਈ ਵਾਲਾ।